ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਫਲਾਹੀ ਸਾਹਿਬ, ਪਾਤਸ਼ਾਹੀ ਦਸਵੀਂ, ਪਿੰਡ ਦਲੇ, ਜ਼ਿਲ੍ਹਾ ਲੁਧਿਆਣਾ ਦੇ। ਇਸ ਸਥਾਨ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਹੈ। ਇਹ ਸਥਾਨ ਲੁਧਿਆਣਾ ਮਲੇਰਕੋਟਲਾ ਰੋਡ ਤੋਂ ਪਿੰਡ ਦਲੇ ਵਾਲੇ ਪਾਸੇ ਨੂੰ ਥੋੜ੍ਹਾ ਜਿਹਾ ਹਟਵਾਂ ਹੈ। ਨਹਿਰ ਕਿਨਾਰੇ ਸੁਸ਼ੋਭਿਤ ਇਹ ਗੁਰੂ ਘਰ ਬਹੁਤ ਹੀ ਸ਼ਾਂਤ ਤੇ ਰਮਣੀਕ ਮਾਹੌਲ ਵਾਲਾ ਨਜ਼ਰ ਆਉਂਦਾ ਹੈ। ਇੱਥੇ ਸ਼ੁੱਧ ਵਾਤਾਵਰਨ ਦੇ ਕੁਦਰਤੀ ਨਜ਼ਾਰੇ ਨਜ਼ਰ ਆਉਂਦੇ ਹਨ। ਜੇਕਰ ਇਤਿਹਾਸਕ ਪੱਖ ਤੋਂ ਵੇਖੀਏ ਤਾਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਬਾਅਦ ਸਰਸਾ ਨਦੀ ਦੇ ਕਿਨਾਰੇ ਹੋਏ ਗੁਰੂ ਜੀ ਦੇ ਪਰਿਵਾਰ ਵਿਛੋੜੇ ਤੋਂ ਬਾਅਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਚਮਕੌਰ ਦੀ ਗੜ੍ਹੀ ਦੇ ਵਿੱਚ ਲੱਖਾਂ ਦੀ ਮੁਗਲ ਫੌਜ ਦੇ ਨਾਲ ਮੁੱਠੀ ਭਰ ਸਿੰਘਾਂ ਦੇ ਵੱਲੋਂ ਮੁਗਲਾਂ ਦੇ ਦੰਦ ਖੱਟੇ ਕਰਨ ਤੋਂ ਬਾਅਦ ਝਾੜ ਸਾਹਿਬ, ਮਾਛੀਵਾੜਾ, ਕਨੇਚ ਤੇ ਆਲਮਗੀਰ ਸਾਹਿਬ ਹੁੰਦੇ ਹੋਏ ਇਸ ਅਸਥਾਨ ਤੇ 17 ਪੋਹ 1704 ਈਸਵੀ ਸਨ ਵਿੱਚ ਇਸ ਸਥਾਨ ਤੇ ਆਏ ਸਨ ਤੇ ਇੱਕ ਰਾਤ ਇਸ ਸਥਾਨ ਤੇ ਵਿਸਰਾਮ ਕੀਤਾ ਸੀ। ਗੁਰਦੁਆਰਾ ਸਾਹਿਬ ਦੇ ਭੋਰਾ ਸਾਹਿਬ ਵਿੱਚ ਉਹ ਸਥਾਨ ਮੌਜੂਦ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਆ ਕੇ ਬੈਠੇ ਸਨ। ਇਸ ਸਥਾਨ ਤੇ ਟਿੱਬੇ ਦੀ ਖੁਦਾਈ ਕਰਦਿਆਂ ਇਤਿਹਾਸਕ ਸ਼ਸਤਰ ਵੀ ਮਿਲੇ ਸਨ। ਇਸ ਸਥਾਨ ਤੇ ਫਲਾਹੀ ਦਾ ਦਰਖਤ ਵੀ ਮੌਜੂਦ ਹੈ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ ਤੇ ਇਸ ਗੁਰਦੁਆਰਾ ਸਾਹਿਬ ਦਾ ਨਾਂ ਫਲਾਹੀ ਸਾਹਿਬ ਪੈ ਗਿਆ।
ਵਾਹਿਗੁਰੂ, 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 ਵਾਹਿਗੁਰੂ।